ਜੀ ਦੋਸਤੋ, ਮੇਰੇ ਵੱਲੋਂ ਯਾਨੀ ਕਿ ਰਾਜੀਵ ਅਰੋੜਾ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਔਰ ਆਦਾਬ। Dairy Vikas Munch ਵੱਲੋਂ ਇਹ ਜੋ ਪੋਡਕਾਸਟ ਦਾ ਇੱਕ ਲੜੀਵਾਰ ਸ਼ੁਰੂ ਕੀਤਾ ਗਿਆ ਹੈ, ਉਸ ਦਾ ਪਹਿਲਾ ਅੰਕ ਲੈ ਕੇ ਮੈਂ ਰਾਜੀਵ ਅਰੋੜਾ ਹਾਜ਼ਰ ਹਾਂ। ਔਰ Dairy Vikas Munch ਨਾਮ ਤੋਂ ਹੀ ਜ਼ਾਹਿਰ ਹੋ ਰਿਹਾ ਹੈ ਕਿ ਇਸ ਮੰਚ ਦਾ ਕੀ ਉਦੇਸ਼ ਹੈ। ਇਸ ਜਾਣਕਾਰੀ ਭਰਪੂਰ ਪੋਡਕਾਸਟ ਦਾ ਉਦੇਸ਼ ਵੀ ਤੁਹਾਨੂੰ ਸਮਝ ਆ ਗਿਆ ਹੋਣਾ ਦੋਸਤੋ। ਔਰ ਅੱਜ ਇਸੇ ਹੀ ਵਿਸ਼ੇ ਤੇ ਅਹ, ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ, ਕਿਉਂਕਿ ਸਾਡੇ ਇਲਾਕੇ ਦੇ ਜਿਹੜੇ ਸਾਡੇ ਪਸ਼ੂ ਪਾਲਕ ਵੀਰ ਹੈ, ਸਾਡੇ ਕਿਸਾਨ ਵੀਰ ਹੈ, ਉਹਨਾਂ ਲਈ ਸਰਕਾਰ ਵੱਲੋਂ ਸਮੇਂ-ਸਮੇਂ ਤੇ ਉਹਨਾਂ ਦੇ ਲਾਭ ਲਈ ਬਹੁਤ ਸਕੀਮਾਂ, ਯੋਜਨਾਵਾਂ ਬਣਾਈਆਂ ਜਾਂਦੀਆਂ ਹੈ। ਪਰ ਬੜੀ ਵਾਰੀ ਇਹ ਦੇਖਿਆ ਗਿਆ ਕਿ ਜਾਣਕਾਰੀ ਦੀ ਜਿਹੜੀ ਘਾਟ ਹੈ, ਇਸ ਦੇ ਚੱਲਦੇ ਕਿਸਾਨ ਵੀਰ ਉਹਨਾਂ ਜਾਣਕਾਰੀਆਂ ਤੋਂ ਵਾਂਝੇ ਰਹਿ ਜਾਂਦੇ ਹੈ ਔਰ ਅਕਸਰ ਇਹ ਕਹਿੰਦੇ ਸੁਣੇ ਜਾਂਦੇ ਹੈ ਕਿ ਯਾਰ, ਪਸ਼ੂ ਪਾਲਣ ਨਾਲ ਹੁਣ ਕੋਈ ਬੜਾ ਲਾਹੇਵੰਦ ਧੰਦਾ ਨਹੀਂ ਰਹਿ ਗਿਆ। ਪਰ ਇਹ ਸ਼ਾਇਦ ਸੱਚਾਈ ਨਹੀਂ ਹੈਗੀ, ਕਿਉਂਕਿ ਜਾਣਕਾਰੀਆਂ ਦੀ ਘਾਟ ਕਾਰਨ ਜਿਹੜੇ ਸਾਡੇ ਕੋਈ ਨੁਕਸਾਨ ਹੁੰਦੇ ਹੈ, ਆਪਾਂ ਉਹਨਾਂ ਤੋਂ ਬਚ ਸਕਦੇ ਹੁੰਦੇ ਹਾਂ। ਤਾਂ ਖੈਰ ਜੀ, ਅ, Dairy Vikas Munch ਵੱਲੋਂ ਇਹ ਉਪਰਾਲਾ ਆਰੰਭਿਆ ਗਿਆ ਹੈ, ਜਿਹਦੇ ਵਿੱਚ ਸਰਕਾਰ ਦੀਆਂ ਯੋਜਨਾਵਾਂ ਤੇ ਹੋਰ ਕਿਸ ਤਰ੍ਹਾਂ ਅ, ਇਹ ਪਸ਼ੂ ਪਾਲਣ ਦਾ ਜੋ ਕਿੱਤਾ ਹੈ, ਇਸ ਨੂੰ ਲਾਹੇਵੰਦ ਕਿਵੇਂ ਬਣਾਇਆ ਜਾ ਸਕਦਾ ਹੈ, ਇਸ 'ਚ ਜਾਣਕਾਰੀਆਂ ਦੇਵਾਂਗੇ। ਪਰ ਅੱਜ ਦੀ ਸ਼ੁਰੂਆਤ ਅਸੀਂ ਕਰਨ ਲੱਗੇ ਹਾਂ ਇੱਕ ਐਸੇ ਵਿਸ਼ੇ ਤੋਂ ਜਿਹੜਾ ਕਿ ਸਰਕਾਰ ਦੀ ਯੋਜਨਾ ਤੇ ਹੀ ਅ, ਆਧਾਰਿਤ ਹੈ। ਸਰਕਾਰ ਦੀ ਇਹ ਯੋਜਨਾ ਦਾ ਨਾਮ ਹੈ ਜੀ National Livestock Mission. National Livestock Mission ਕੀ ਹੈ, ਇਹਦੇ ਲਾਭਪਾਤਰੀ ਕੌਣ ਹੋ ਸਕਦੇ ਹਨ, ਇਸ ਤੋਂ ਲਾਭ ਕਿਵੇਂ ਲਿਆ ਜਾ ਸਕਦਾ ਹੈ, ਇਸ ਅ, ਦੇ ਰਾਹੀਂ ਕੀ ਕੀ ਅ, ਸਾਡੇ ਜੋ ਪਸ਼ੂ ਪਾਲਕ ਆ ਉਹਨਾਂ ਨੂੰ ਕੁਝ ਲਾਭ ਦਿੱਤੇ ਜਾ ਰਹੇ ਹੈ, ਇਸ ਸਾਰੇ ਵਿਸ਼ੇ ਤੇ ਗੱਲ ਕਰਨ ਲਈ ਅੱਜ ਉਚੇਚੇ ਤੌਰ ਤੇ ਅਸੀਂ ਸੱਦਾ ਦਿੱਤਾ ਹੈ ਆਪਣੇ ਸਟੂਡੀਓ 'ਚ ਡਾਕਟਰ ਰਾਮਪਾਲ ਮਿੱਤਲ ਸਰ ਨੂੰ, ਜਿਹੜੇ ਕਿ ਪੰਜਾਬ ਪਸ਼ੂ ਪਾਲਣ ਵਿਭਾਗ ਦੇ ਵਿੱਚ ਬਤੌਰ ਡਾਇਰੈਕਟਰ ਰਿਟਾਇਰ ਹੋਏ ਆ ਪਿੱਛੇ ਜੇ, ਔਰ ਬੜਾ ਲੰਮਾ ਇਹਨਾਂ ਦਾ ਤਜਰਬਾ ਹੈ। ਵੈਟਰਨਰੀ ਆਫੀਸਰ ਤੋਂ ਇਹਨਾਂ ਨੇ ਕਰੀਅਰ ਸ਼ੁਰੂ ਕੀਤਾ ਔਰ ਡਾਇਰੈਕਟਰ, ਜਿਹੜੀ ਕਿ ਮੇਰੇ ਖਿਆਲ ਹੈ ਵੀ ਇਸ ਪ੍ਰੋਫੈਸ਼ਨ ਦੀ ਸਭ ਤੋਂ ਟੌਪ ਮੋਸਟ ਪੋਸਟ ਹੈ, ਉੱਥੋਂ ਤੱਕ ਇਹ ਆਏ। ਔਰ ਇਹਨਾਂ ਦੇ ਜੂਨੀਅਰਸ, ਇਹਨਾਂ ਦੇ ਸਹਿਕਰਮੀ, ਇਹਨਾਂ ਦੇ ਸੀਨੀਅਰ ਔਰ ਉਹ ਲੋਕ ਜਿਨ੍ਹਾਂ ਦਾ ਇਹਨਾਂ ਨਾਲ ਵਾਹ ਪਿਆ ਬਤੌਰ ਪਸ਼ੂ ਪਾਲਕ ਵੀ, ਉਹ ਸ਼ਾਇਦ ਇਸ ਗੱਲ ਦੀ ਤਾਇਦ ਕਰਨਗੇ ਕਿ ਕਿੰਨੇ ਤਨਦੇਹੀ ਨਾਲ ਇਹਨਾਂ ਨੇ ਇਸ ਖੇਤਰ ਦੇ ਵਿੱਚ ਸੇਵਾ ਕੀਤੀ ਹੈ ਪਸ਼ੂ ਪਾਲਕਾਂ ਦੀ ਖਾਸ ਕਰਕੇ। ਸੋ ਅ, ਡਾਕਟਰ ਰਾਮਪਾਲ ਮਿੱਤਲ ਜੀ, ਸਾਡੇ ਸਟੂਡੀਓ 'ਚ ਆਪ ਜੀ ਨੂੰ ਜੀ ਆਇਆਂ ਨੂੰ ਆਖਦੇ ਹਾਂ।
ਜੀ।
ਸ਼ੁਰੂਆਤ ਇੱਥੋਂ ਹੀ ਕਿ ਇਹ ਜੋ ਨੈਸ਼ਨਲ ਲਾਈਵਸਟਾਕ ਮਿਸ਼ਨ ਹੈ, ਇਹ ਕੀ ਹੈ?
ਅ, ਸਭ ਤੋਂ ਪਹਿਲਾਂ ਅਰੋੜਾ ਜੀ, Dairy Vikas Munch ਦੇ ਸਰੋਤਿਆਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਜਿਹੜਾ ਨੈਸ਼ਨਲ ਲਾਈਵਸਟਾਕ ਮਿਸ਼ਨ ਹੈ ਜੀ, ਇਹ ਭਾਰਤ ਸਰਕਾਰ ਦਾ ਜੋ ਪਸ਼ੂ ਪਾਲਣ ਅਤੇ ਡੇਅਰਿੰਗ ਵਿਭਾਗ ਹੈ, ਉਹਦੇ ਵੱਲੋਂ ਇਹ ਸਵੈ ਰੁਜ਼ਗਾਰ ਜਿਹੜਾ ਹੈਗਾ, ਉਹਦੇ ਇੱਕ ਜਿਹੜੇ ਉਦਯੋਗ ਸਥਾਪਿਤ ਕਰਕੇ ਉਹਦੇ ਰਾਹੀਂ ਤਾਂ ਕਿ ਵੱਧ ਤੋਂ ਵੱਧ ਰੁਜ਼ਗਾਰ ਦੇ ਅਵਸਰ ਮੁਹੱਈਆ ਕਰਾਏ ਜਾ ਸਕਣ, ਉਸ ਦੇ ਵਾਸਤੇ ਇੱਕ ਪਹਿਲ ਕਦਮੀ ਕੀਤੀ ਗਈ ਹੈ।
ਜੀ, ਜੀ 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 ਸਮੇਂ-ਸਮੇਂ ਤੇ ਜਿਵੇਂ ਕਿ ਮੈਂ ਪਹਿਲਾਂ ਵੀ ਅਰਜ਼ ਕੀਤੀ ਕਿ ਸਰਕਾਰ ਵੱਲੋਂ ਯੋਜਨਾਵਾਂ ਬਣਾਈਆਂ ਜਾਂਦੀਆਂ, ਪਰ ਉਹਦੀ ਜਾਣਕਾਰੀ ਦੀ ਘਾਟ ਜਾਂ ਉਹਦੇ ਪ੍ਰਤੀ ਜਾਗਰੂਕਤਾ ਦੀ ਘਾਟ ਹੈ ਜਿਹੜੀ, ਉਹ ਕਰਕੇ ਫਾਇਦੇ ਜਿਹੜੇ ਸਾਡੇ ਪਸ਼ੂ ਪਾਲਕ ਵੀਰਾਂ ਤੱਕ ਨਹੀਂ ਪਹੁੰਚਦੇਗੇ। ਸੋ ਮੈਂ ਉਦੇਸ਼ ਤੁਸੀਂ ਦੱਸਤਾ, ਪਰ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਇਸ ਨੂੰ ਵਿਸਥਾਰਪੂਰਵਕ ਦੱਸੀਏ ਕਿ ਇਹਦੇ ਰਾਹੀਂ ਕੀ ਕੀ ਫਾਇਦੇ ਹੈ ਜਿਹੜੇ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਹੋ ਸਕਦੇ ਹੈ ਔਰ ਕਿਹੜੇ ਪਸ਼ੂ ਪਾਲਕ ਵੀਰ ਹੈ ਜਿਹੜੇ ਸਾਡੇ ਜਾਂ ਭੈਣਾਂ ਸਾਡੀਆਂ, ਉਹ ਇਸ ਤੋਂ ਫਾਇਦਾ ਲੈ ਸਕਦੇ ਆ।
ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਰੁਜ਼ਗਾਰ ਦੇ ਜਿਹੜੇ ਅਵਸਰ ਹੈ ਉਹ ਬਹੁਤ ਵੱਡੇ ਪੱਧਰ ਤੇ ਪੈਦਾ ਹੋਣਗੇ, ਕਿਉਂਕਿ ਇਹ ਸਾਰੇ ਵੱਡੇ ਪ੍ਰੋਜੈਕਟ ਹੈ।
ਜੀ।
ਕਾਫੀ ਵੱਡੀ ਮਾਤਰਾ ਵਿੱਚ ਜਿਹੜੀ ਹੈਗੀ ਹੈ ਇਹਦੇ 'ਚ ਸਬਸਿਡੀ ਦਿੱਤੀ ਜਾਂਦੀ ਹੈ। ਆਪਾਂ ਅੱਗੇ ਗੱਲ ਕਰਾਂਗੇ।
ਹੂੰ
ਇਹਦੇ ਜਿੰਨੇ ਵੀ ਪ੍ਰੋਜੈਕਟ ਹੈਗੇ ਇਸ ਤਹਿਤ ਆਉਂਦੇ, ਉਹਦੇ 'ਚ ਪੰਜਾਹ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਹੈ।
ਜੀ।
ਸਭ ਤੋਂ ਵੱਡੀ ਗੱਲ ਜਿਹੜੀ ਹੈ, ਸਬਸਿਡੀ ਕਾਫੀ ਮਤਲਬ ਵੱਡੀ ਮਾਤਰਾ 'ਚ ਹੈਗੀ ਹੈ।
ਹੂੰ ਹੂੰ
ਪ੍ਰੋਜੈਕਟ ਵੀ ਵੱਡੇ ਹੈ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਪੋਲਟਰੀ ਦੀ ਗੱਲ ਕਰੀਏ ਤਾਂ ਪੰਜਾਹ ਲੱਖ ਦਾ ਪ੍ਰੋਜੈਕਟ ਹੈਗਾ।
ਹੂੰ ਹੂੰ
ਜੇ ਪਿਗਰੀ ਦੀ ਗੱਲ ਕਰੀਏ ਸੱਠ ਲੱਖ ਦਾ ਪ੍ਰੋਜੈਕਟ ਹੈ। ਸ਼ੀਪ ਗੋਟ ਦੀ ਜੇ ਗੱਲ ਕਰੀਏ ਇੱਕ ਕਰੋੜ ਦਾ ਪ੍ਰੋਜੈਕਟ ਹੈ।
ਕੀ ਬਾਤ ਹੈ। ਯਾਨੀ ਮੈਂ ਥੋੜ੍ਹਾ ਜਿਹਾ ਸਰਲੀਕਰਨ ਕਰਦਾ ਇਸ ਸਾਰੀ ਗੱਲ ਦਾ। ਸਪੋਜ਼ ਮੈਂ ਇੱਕ ਪੋਲਟਰੀ ਫਾਰਮ ਖੋਲ੍ਹਣਾ ਹੈ ਜਿਹਦੇ ਤੇ ਸਾਰਾ ਢਾਂਚਾ ਜੋ ਖੜਾ ਕਰਨਾ ਹੈ, ਇਨਫਰਾਸਟ੍ਰਕਚਰ ਹੈ, ਉਸ ਤੇ ਸੇ ਦਸ ਲੱਖ ਦਾ ਖਰਚਾ ਹੈ, ਤੋ ਮੈਂ ਜੇ ਸਾਰੀਆਂ ਸ਼ਰਤਾਂ ਪੂਰੀਆਂ ਕਰ ਦਿਆਂ ਤਾਂ ਮੈਂ ਇਹ ਮੰਨਾਂ ਕਿ ਉਹਦੇ ਵਿੱਚੋਂ ਪੰਜ ਲੱਖ ਮੈਨੂੰ ਸਰਕਾਰ ਦੇਊਗੀ,
ਮੈਂ ਬਿਲਕੁਲ ਜੀ, ਪੰਜ ਲੱਖ ਦੀ ਸਬਸਿਡੀ ਹੈ।
ਪੰਜ ਲੱਖ ਦੀ ਸਬਸਿਡੀ।
ਬਿਲਕੁਲ ਜੇ ਤੁਹਾਡੇ
ਮਤਲਬ ਦਸ ਲੱਖ ਮੇਰਾ ਖਰਚਾ ਤੇ ਪੰਜ, ਮੈਂ ਤਾਂ ਇੱਕ ਸਰਲ ਭਾਸ਼ਾ 'ਚ ਗੱਲ ਕਰ ਰਿਹਾ ਨਾ, ਸਬਸਿਡੀ ਸਰਕਾਰ ਕਹਿ ਰਹੀ ਹੈ ਉਸ ਨੂੰ।
ਬਿਲਕੁਲ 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 ਬਿਲਕੁਲ
ਤੋ ਇਹ ਇੰਨਾ ਵੱਡਾ ਇਹ ਪ੍ਰੋਜੈਕਟ ਹੈ ਜਿਹਦੇ ਵਿੱਚ ਤੁਸੀਂ ਚਾਰ ਸ਼੍ਰੇਣੀਆਂ ਜਾਂ ਮੁੱਖ ਤੌਰ ਤੇ ਤਿੰਨ ਸ਼੍ਰੇਣੀਆਂ ਕਹਿ ਲਓ ਕਿ ਭੇਡਾਂ ਬੱਕਰੀਆਂ ਨੂੰ ਜੇ ਮੈਂ ਇੱਕ ਸ਼੍ਰੇਣੀ 'ਚ ਰੱਖਾਂ, ਜੇ ਉਹਨਾਂ ਦਾ ਪਾਲਣ ਦਾ ਕੰਮ ਸ਼ੁਰੂ ਕਰਨਾ ਹੈ, ਪੋਲਟਰੀ ਫਾਰਮ ਖੋਲ੍ਹਣਾ ਹੈ ਜਾਂ ਪਿਗਰੀ ਫਾਰਮ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਸੂਰਾਂ ਸੂਰ ਪਾਲਣਾ ਜਿਹਨੂੰ ਕਹਿ ਦਿੰਦੇ ਹਾਂ, ਉਹ ਵੀ ਇੱਕ ਧੰਦਾ ਹੈਗਾ।
ਬਿਲਕੁਲ
ਸੋ ਇਹਨਾਂ ਚੋਂ ਕੋਈ ਵੀ ਜਾਨਵਰ ਅਸੀਂ ਜਾਂ ਕੋਈ ਵੀ ਇਦਾਂ ਦੇ ਕਿੱਤੇ 'ਚ ਵੜਦੇ ਹਾਂ ਤਾਂ ਸਰਕਾਰ ਸਾਨੂੰ ਸਬਸਿਡੀ ਦੀ ਆਫਰ ਕਰਦੀ ਹੈ।
ਬਿਲਕੁਲ ਜੀ।
ਜੀ। ਤੋ ਹੁਣ ਸਵਾਲ ਇਹ ਹੈ ਕਿ ਜੇਕਰ ਕਿਸੇ ਬੰਦੇ ਨੇ ਇਹਦਾ ਫਾਇਦਾ ਲੈਣਾ ਹੈ ਤਾਂ ਉਹ ਕਿਹੜੇ ਅਧਿਕਾਰੀ ਨੂੰ ਸੰਪਰਕ ਕਰੇ, ਕਿਸ ਤਰ੍ਹਾਂ ਉਹ ਇਸ ਬਾਰੇ ਸ਼ੁਰੂਆਤ ਕਰੇ, ਕੀ ਉਹਦੀ ਯੋਗਤਾ ਹੋਵੇ ਔਰ ਕਿਹੜੇ ਕਿਹੜੇ ਉਹਦੇ ਕੋਲ ਡਾਕੂਮੈਂਟਸ ਹੋਣ, ਇਹਦੇ ਬਾਰੇ ਵਿਸਥਾਰਪੂਰਵਕ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਜਾਣਕਾਰੀ ਦੇ ਦਿਓ।
ਪਸ਼ੂ ਪਾਲਣ ਵਿਭਾਗ ਜਿਹੜਾ ਪੰਜਾਬ ਹੈਗਾ ਜੀ ਸਾਡਾ, ਜੇ ਆਪਾਂ ਪੰਜਾਬ ਸਟੇਟ ਦੀ ਗੱਲ ਕਰੀਏ, ਵੈਸੇ ਤਾਂ ਡਿਫਰੈਂਟ ਸਟੇਟਸ ਵਿੱਚ ਪਸ਼ੂ ਪਾਲਣ ਵਿਭਾਗ ਦੇ ਨਾਲ ਆਪਾਂ ਤਾਲਮੇਲ ਕਰ ਸਕਦੇ ਹਾਂ ਔਰ ਸਟੇਟ ਵਾਈਜ਼ ਤੇ ਆਪਣੇ ਸਾਡੇ ਸਾਡੇ ਹਸਪੀਟਲ, ਡਿਸਪੈਂਸਰੀਜ਼ ਤਕਰੀਬਨ ਜਿਹੜੇ ਹੈਗੀਆਂ ਪਿੰਡਾਂ ਦੇ ਵਿੱਚ ਹੈਗੀਆਂ, ਬਹੁਤ ਨੇੜੇ ਨੇੜੇ ਉਪਲਬਧ ਹੈਗੀਆਂ, ਖੁੱਲੀਆਂ ਹੋਈਆਂ।
ਜੀ ਜੀ। ਜੀ।
ਤੇ ਆਪਾਂ ਕੋਈ ਵੀ ਜੇ ਕੋਈ ਅਪਲਾਈ ਕਰਨਾ ਚਾਹੁੰਦਾ ਤਾਂ ਸਾਰੀ ਸਕੀਮ ਦੀ ਜਾਣਕਾਰੀ ਉੱਥੋਂ ਜਾ ਕੇ ਪ੍ਰਾਪਤ ਕਰ ਸਕਦਾ ਹੈ,
ਜੀ, ਜਾਣੀ ਜਦੋਂ ਅਸੀਂ ਪਸ਼ੂਆਂ ਦਾ ਹਸਪਤਾਲ ਕਿਵੇਂ ਡੰਗਰਾਂ ਦਾ ਹਸਪਤਾਲ ਕਹਿ ਦਿੰਦੇ ਹਾਂ, ਉੱਥੇ ਜਿਹੜੇ ਅਧਿਕਾਰੀ ਹੈਗਾ, ਵੈਟਰਨਰੀ ਅਫਸਰ ਹੈ, ਵੈਟਰਨਰੀ ਇੰਸਪੈਕਟਰ ਹੈ, ਅਸੀਂ ਉਹਨੂੰ ਸੰਪਰਕ ਕਰਕੇ ਇਹਦੇ ਬਾਰੇ ਜਾਣਕਾਰੀ ਲੈ ਸਕਦੇ ਹਾਂ।
ਲੈ ਸਕਦੇ ਹਾਂ।
ਜੀ
ਤੇ ਇਹਦੇ ਨਾਲ ਹੀ ਜਿਹੜੀ ਪ੍ਰੋਜੈਕਟ ਰਿਪੋਰਟ ਵਗੈਰਾ ਜਿਸ ਤਰ੍ਹਾਂ ਚਾਰਟਰਡ ਅਕਾਊਂਟੈਂਟ ਤਿਆਰ ਕਰਦੇ ਆ, ਉਹਨਾਂ ਕੋਲ ਨੂੰ ਆਪਾਂ ਸੰਪਰਕ ਕਰ ਸਕਦੇ ਹਾਂ, ਉਹਨਾਂ ਨੂੰ ਵੀ ਕਾਫੀ ਜਾਣਕਾਰੀ ਹੈ।
ਜੀ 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 ਜੀ। ਸੋ ਜਾਣਕਾਰੀ ਦਾ ਕੋਈ ਅਭਾਵ ਹੈ ਜਿਹੜਾ ਉਹ ਨਹੀਂ ਹੈਗਾਗਾ, ਪਰ ਦਸਤਾਵੇਜ਼ ਕਿਹੜੇ ਹੋਣ ਉਸ? ਅੱਜ ਮੈਂ ਡਿਸਾਈਡ ਕਰਦਾ ਹਾਂ ਕਿ ਮੈਂ ਪੋਲਟਰੀ ਫਾਰਮ ਖੋਲ੍ਹਣਾ ਹੈ, ਚਲੋ ਮੇਰੇ ਕੋਲੇ ਮੁੱਢਲੀ ਜੋ ਕੈਪੀਟਲ ਮੈਨੂੰ ਰਿਕੁਆਇਰਡ ਹੈ ਉਹ ਤਾਂ ਹੋਵੇ ਹੀ, ਜੇ ਮੈਂ ਦਸ ਸਾਲ ਦਸ ਲੱਖ ਦੇ ਪ੍ਰੋਜੈਕਟ ਦੀ ਗੱਲ ਕਰ ਰਿਹਾ ਤਾਂ ਚਲੋ ਪੰਜ ਲੱਖ ਤਾਂ ਮੇਰੇ ਕੋਲੇ ਹੋਵੇ ਹੀ ਕਮ ਸੇ ਕਮ ਵੀ ਮੈਂ ਉਹਨਾਂ ਤੇ ਬਾਕੀ ਦਾ ਮੈਂ ਉਮੀਦ ਕਰੂੰਗਾ ਕਿ ਸਰਕਾਰ ਇਸ ਤੇ ਲਾ ਦੇਵੇ ਜਿਹੜਾ ਮੈਂ ਕੋਈ ਢਾਂਚਾ ਖੜਾ ਕਰਨਾ ਹੈ, ਕੋਈ ਮਾੜਾ ਮੋਟਾ ਸਮਾਨ ਖਰੀਦਣਾ ਉਸ ਦੇ ਲਈ, ਤਾਂ ਫਿਰ ਉਹਦੇ ਲਈ ਕੀ ਮੈਥੋਂ ਸ਼ੁਰੂਆਤ ਕਿੱਥੋਂ ਕਰਾਂ, ਮੈਂ ਇਹਦੀ ਯੋਗਤਾ ਕਿਵੇਂ ਮੇਰੇ ਨਿਰਧਾਰਤ ਕਰਾਂ?
ਤਾਂ ਇਹਦੇ 'ਚ ਇਸ ਤਰ੍ਹਾਂ ਅਰੋੜਾ ਸਾਹਿਬ, ਪਹਿਲਾਂ ਤਾਂ ਜ਼ਮੀਨ ਹੈ ਜਿਹੜੀ ਉਹ ਜਾਂ ਤਾਂ ਉਮੀਦਵਾਰ ਕੋਲੇ ਆਪਣੇ ਕੋਲੇ ਹੋਵੇ ਉਹਦੀ, ਜੇ ਨਹੀਂ ਹੈਗੀ ਤਾਂ ਉਹ ਲੀਜ਼ ਤੇ ਲੈ ਸਕਦਾ।
ਜੀ ਜੀ
ਫਿਰ ਉਹਦੇ ਕੋਲੇ ਜਿਹੜਾ ਕਿੱਤਾ ਉਹਨੇ ਕਰਨਾ ਹੈ ਉਹਦੀ ਟ੍ਰੇਨਿੰਗ ਜ਼ਰੂਰ ਲਵੇ ਉਹ ਉਹਦੇ ਕੋਲ।
ਠੀਕ ਹੈ। ਟ੍ਰੇਨਿੰਗ ਕੋਈ ਸਰਕਾਰ ਵੱਲੋਂ ਦਿੱਤੀ ਜਾਂਦੀ ਜਾਂ ਕਿੱਥੋਂ ਸਾਬਤ ਕਰਾਂ ਮੈਂ ਟ੍ਰੇਨਿੰਗ ਕਿੱਥੋਂ ਲਈ ਹੈ?
ਹਾਂਜੀ, ਇਹ ਸਾਡੇ ਪਸ਼ੂ ਪਾਲਣ ਵਿਭਾਗ ਵੱਲੋਂ ਵੀ ਟ੍ਰੇਨਿੰਗ ਕਰਵਾਈ ਜਾ ਰਹੀ ਹੈ।
ਜੀ,
Guru Angad Dev veterinary and animal sciences ਸਾਡੀ ਯੂਨੀਵਰਸਿਟੀ ਜੋ ਲੁਧਿਆਣੇ ਹੈਗੀ ਹੈ, ਉਹਦੇ ਵੱਲੋਂ ਵੀ ਟ੍ਰੇਨਿੰਗ ਸ਼ਡਿਊਲ ਕੀਤਾ ਜਾਂਦਾ ਹੈ।
ਲੁਧਿਆਣਾ। ਹੂੰ ਜੀ,
ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਹੋਰ ਵੀ ਕਈ ਅਦਾਰੇ ਜਿਹੜੇ ਸਾਡੇ ਉਹ ਟ੍ਰੇਨਿੰਗ ਪ੍ਰੋਵਾਈਡ ਕਰਦੇ ਆ।
ਦਿੰਦੇ।
ਆਪਾਂ ਨੇੜੇ ਦੇ ਪਸ਼ੂ ਹਸਪਤਾਲ ਦੇ ਨਾਲ ਜੇ ਸੰਪਰਕ ਕਰ ਲਈਏ ਤਾਂ ਸਾਡੇ ਗਰੁੱਪਸ ਬਣੇ ਹੁੰਦੇ ਆ, ਉਹ ਤੇ ਜਾਣਕਾਰੀ ਬਹੁਤ ਅੱਜਕੱਲ੍ਹ ਤੇਜ਼ੀ ਨਾਲ ਸ਼ੇਅਰ ਹੋ ਜਾਂਦੀ ਹੈ ਤੇ ਆਪਾਂ ਉੱਥੇ ਟ੍ਰੇਨਿੰਗ ਕਰੀਏ, ਟ੍ਰੇਨਿੰਗ ਉੱਤੇ ਬਹੁਤ ਸਾਰੀ ਜਾਣਕਾਰੀ ਮਿਲ ਜੂ ਸਾਨੂੰ ਕਿ ਕੋਈ ਵੀ ਕਿੱਤਾ ਸ਼ੁਰੂ ਕਰਨਾ ਹੈ ਸਾਨੂੰ ਉਹਦੇ ਪਤਾ ਲੱਗ ਜਾਂਦਾ ਹੈ, ਸਰਟੀਫਿਕੇਟ ਮਿਲ ਜਾਂਦਾ ਹੈ।
ਹੂੰ ਜੀ, ਤਾਂ ਸਾਨੂੰ ਇੱਕ ਸਰਟੀਫਿਕੇਟ ਮਿਲੂਗਾ ਉੱਥੇ ਉਸ ਟ੍ਰੇਨਿੰਗ ਦਾ। ਠੀਕ ਹੈ। ਸੋ ਪਹਿਲੀ ਤਾਂ ਸਾਡੀ ਯੋਗਤਾ ਇਹ ਅਸੀਂ ਪੂਰੀ ਕਰਨੀ ਹੈ ਕਿ ਜ਼ਮੀਨ ਸਾਡੀ ਆਪਦੀ ਹੋਵੇ ਜਾਂ ਲੀਜ਼ ਤੇ ਲਈ ਹੋਵੇ, ਕਿਉਂਕਿ ਜ਼ਮੀਨ ਸਰਕਾਰ ਨੇ ਮੁਹੱਈਆ ਨਹੀਂ ਕਰਾਣੀਗੀ। ਉਸ ਤੋਂ ਬਾਅਦ ਸਾਡੀ ਕੋਈ ਉਸ ਖੇਤਰ ਦੀ ਮਾੜੀ ਮੋਟੀ ਕੋਈ ਟ੍ਰੇਨਿੰਗ ਹੋਵੇ। ਜੇ ਮੈਂ ਟ੍ਰੇਨਿੰਗ ਨਹੀਂ ਲੈਂਦਾ, ਮੇਰਾ ਪੁਰਾਣਾ ਤਜਰਬਾ ਹੈਗਾ ਉਸ ਦਾ, ਮੈਂ ਇਹ ਸਾਬਤ ਕਰ ਦਿਆਂ, ਫਿਰ ਵੀ ਉਹ ਕੰਮ ਆਊਗਾ ਜੀ?
ਬਿਲਕੁਲ ਜੀ, ਪੁਰਾਣਾ ਤਜਰਬਾ ਹੈ ਜਾਂ ਤੁਹਾਡੇ ਕੋਲੇ ਟ੍ਰੇਨਡ ਬੰਦੇ ਹੈਗੇ ਆ
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਵੀ ਕੰਮ ਚੱਲ ਜੂਗਾ ਜੀ।
ਸੋ ਇਹ ਇਹ ਸ਼ਰਤ ਪੂਰੀ ਹੋ ਗਈ। ਹੁਣ ਇਸ ਤੋਂ ਬਾਅਦ ਜਿਹੜਾ ਪਸ਼ੂ ਧਨ ਅਸੀਂ ਲੈ ਕੇ ਆਉਣਾ ਹੈ, ਚਾਹੇ ਭੇਡਾਂ ਬੱਕਰੀਆਂ, ਚਾਹੇ ਸੂਰ ਹੈ, ਚਾਹੇ ਪੋਲਟਰੀ ਫਾਰਮ ਹੈ, ਇਹਦੀ ਵੀ ਕੋਈ ਇਸ ਦੀ ਸੰਖਿਆ ਦਾ ਕੋਈ ਸੰਬੰਧ ਹੈਗਾ ਕਿ ਘੱਟੋ ਘੱਟ ਇੰਨੀ ਸੰਖਿਆ ਸਾਡੇ ਕੋਲ ਹੋਣੀ ਚਾਹੀਦੀ ਹੈ?
ਸੰਖਿਆ ਬਿਲਕੁਲ ਜੀ, ਆਪਾਂ ਅਗਰ ਭੇਡ ਬੱਕਰੀ ਦੀ ਸ਼ੁਰੂ ਕਰੀਏ ਤਾਂ ਵੱਧ ਤੋਂ ਵੱਧ ਪੰਜ ਸੌ ਪਲੱਸ ਪੱਚੀ ਉਹ ਇੱਕ ਕਰੋੜ ਦਾ ਪ੍ਰੋਜੈਕਟ ਹੈ।
ਜੀ ਠੀਕ ਹੈ।
ਉਸ ਤੋਂ ਬਾਅਦ ਕੁਛ ਇਹ ਬਹੁਤ ਵੱਡਾ ਪ੍ਰੋਜੈਕਟ ਸੀਗਾ, ਪੰਜ ਸੌ ਜਿਹੜੀ ਹੈਗੀਆਂ ਬੱਕਰੀਆਂ ਜਾਂ ਭੇਡਾਂ ਤੇ ਉਹਦੇ ਚ ਮੇਲ ਜਿਹੜੇ ਹੈਗੇ ਆ ਪਲੱਸ ਪੱਚੀ,
ਪੰਜ ਸੌ ਪਲੱਸ ਪੱਚੀ ਤੋਂ ਕੀ ਮਤਲਬ ਹੋਇਆ? ਹੂੰ ਯਾਨੀ ਇਹ ਫੀਮੇਲ ਹੋਣ ਤੇ ਮੇਲ ਹੋਣ।
ਪੱਚੀ ਮੇਲ।
ਠੀਕ ਹੈ। ਔਰ ਘਟਾ ਵੀ ਸਕਦੇ ਹਾਂ ਅਸੀਂ, ਸੌ ਵੀ ਕਰ ਸਕਦੇ ਹਾਂ।
ਹਾਂਜੀ ਹਾਂਜੀ, ਅਗਰ ਸੌ ਇਹਦੇ ਚ ਘੱਟ ਤੋਂ ਘੱਟ ਸੰਖਿਆ ਹੈਗੀ ਹੈ, ਸੌ ਤੋਂ ਘੱਟ ਨਹੀਂ, ਸੌ ਪਲੱਸ ਪੰਜ ਉਹ ਵੀਹ ਲੱਖ ਦਾ ਪ੍ਰੋਜੈਕਟ ਹੈ ਜੀ।
ਜੀ ਜੀ। ਅਸੀਂ ਫਿਰ ਕੰਮ ਪਹਿਲਾਂ ਸ਼ੁਰੂ ਕਰੀਏ, ਉਸ ਤੋਂ ਬਾਅਦ ਸਾਨੂੰ ਕੋਈ ਸਬਸਿਡੀ ਮਿਲਣੀ ਕਿ ਕੰਮ ਸ਼ੁਰੂ ਕਰਨ ਵੇਲੇ ਹੀ ਸਾਨੂੰ ਸਬਸਿਡੀ ਮਿਲ ਜਾਊ?
ਨਹੀਂ, ਪਹਿਲਾਂ ਆਪਾਂ ਪ੍ਰੋਜੈਕਟ ਰਿਪੋਰਟ ਤਿਆਰ ਕਰਾਂਗੇ, ਆਪਦੇ ਜਿਹੜੇ ਡਾਕੂਮੈਂਟਸ ਆ ਸਾਰੇ, ਜਿਵੇਂ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਤਜਰਬਾ ਸਰਟੀਫਿਕੇਟ ਹੋ ਗਿਆ, ਤੁਹਾਡੀ ਕੋਈ ਕੁਆਲੀਫਿਕੇਸ਼ਨ ਹੈ, ਇਸ ਤਰ੍ਹਾਂ ਹੋਰ ਤੁਹਾਡੀ ਇਨਕਮ ਦਾ ਸਰਟੀਫਿਕੇਟ ਹੋ ਗਿਆ, ਇਨਕਮ ਟੈਕਸ ਦੀਆਂ ਰਿਟਰਨਸ ਹੋ ਗਈਆਂ, ਇਹ ਸਾਰੇ ਡਾਕੂਮੈਂਟਸ ਅਸੀਂ ਜਿਹੜੇ ਹੈਗੇ ਆ ਤਿਆਰ ਕਰਕੇ ਨਾਲ ਇੱਕ ਅਸੀਂ ਐਪਲੀਕੇਸ਼ਨ ਪਹਿਲਾਂ ਸਬਮਿਟ ਕਰਦੇ ਹਾਂ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ। ਸੋ ਜਾਨਵਰਾਂ ਦੀ ਸੰਖਿਆ ਦਾ ਨਿਰਧਾਰਨ ਹੋ ਗਿਆ ਜੇ ਇਸ ਦਾ ਫਾਇਦਾ ਲੈਣਾ ਇਸ ਸਕੀਮ ਦਾ, ਔਰ ਇਸ ਤੋਂ ਇਲਾਵਾ ਜੋ ਤੁਹਾਡੇ ਕੋਲ ਜ਼ਮੀਨ ਹੋਵੇ ਤਾਂ ਜਿਹੜਾ ਉਹਦੇ ਤੇ ਮੂਲ ਢਾਂਚਾ ਜਿਹੜਾ ਲੱਗਣਾ ਹੈ, ਕੋਈ ਉੱਥੇ ਸ਼ੈੱਡ ਪੈਣੇ ਹੈ, ਕੋਈ ਹੋਰ ਮਾੜਾ ਮੋਟਾ ਕੋਈ ਬਿਜਲੀ ਦਾ ਕਨੈਕਸ਼ਨ ਹੈ, ਕੋਈ ਪਾਈਪਾਂ ਪੈਣੀਆਂ, ਤਾਰਾਂ ਪੈਣੀਆਂ, ਇਹਦੇ ਵਿੱਚੋਂ ਸਬਸਿਡੀ ਸਾਨੂੰ ਲਗਭਗ ਪੰਜਾਹ ਫੀਸਦ ਹੈ ਜਿਹੜੀ ਇਹ ਸਰਕਾਰ ਵੱਲੋਂ ਮਿਲਣੀ ਹੈ।
ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ। ਸੋ ਹੁਣ ਪਸ਼ੂ ਪਾਲਕ ਔਰ ਕਿਸਾਨ ਵੀਰੋ, ਤੁਸੀਂ ਹਮੇਸ਼ਾ ਇਹ ਸ਼ਿਕਾਇਤ ਕਰਦੇ ਹੋ ਕਿ ਸਰਕਾਰ ਵੱਲੋਂ ਤੁਹਾਡੀ ਸਾਰ ਨਹੀਂ ਲਈ ਜਾਂਦੀ, ਪਰ ਸਰਕਾਰ ਸਾਰ ਲੈਂਦੀ ਹੈ, ਕਈ ਵਾਰੀ ਜਾਗਰੂਕਤਾ ਦੀ ਘਾਟ ਕਰਕੇ ਵੀ ਇਹ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ। ਹੁਣ ਸਵਾਲ ਇਹ ਹੈ ਕਿ ਕੰਮ ਤਾਂ ਅਸੀਂ ਸ਼ੁਰੂ ਕਰ ਲਿਆ ਮਾੜਾ ਮੋਟਾ ਆਪਦਾ, ਤੇ ਸਬਸਿਡੀ ਫਿਰ ਇਹ ਜਿਹੜੀ ਰਕਮ ਹੈ ਜਾਰੀ ਕਦੋਂ ਹੋਊਗੀ ਸਰ?
ਅਰੋੜਾ ਸਾਹਿਬ, ਸਬਸਿਡੀ ਦੀ ਜੇ ਗੱਲ ਕਰੀਏ, ਦੋ ਕਿਸ਼ਤਾਂ ਦੇ ਵਿੱਚ ਜਾਰੀ ਹੁੰਦੀ ਹੈ।
ਠੀਕ ਹੈ।
ਪਹਿਲਾਂ ਜਿਹੜੀ ਸਬਸਿਡੀ ਹੈ, ਅੱਧੀ ਸਬਸਿਡੀ ਜਦੋਂ ਸਾਡਾ ਪ੍ਰੋਜੈਕਟ ਸਟਾਰਟ ਹੋ ਜਾਏਗਾ ਤੇ ਸਾਡੀ ਇੱਕ ਸਟੇਟ ਇੰਪਲੀਮੈਂਟਿੰਗ ਏਜੰਸੀ ਹੈ ਸਟੇਟ ਪੱਧਰ ਤੇ, ਉਹ ਰਿਪੋਰਟਿੰਗ ਕਰਦੀ ਹੈ ਤੇ ਸਾਨੂੰ ਜਿਹੜੀ ਬੈਂਕ ਵੱਲੋਂ ਹੈ ਜਾਂ ਸਾਡਾ ਜਿਹੜਾ ਫਾਈਨੈਂਸ਼ੀਅਲ ਅਦਾਰਾ ਕੋਈ ਵੀ ਅਸੀਂ ਚੂਜ਼ ਕਰਦੇ ਹਾਂ, ਆਪਣੀ ਮਰਜ਼ੀ ਨਾਲ ਚੂਜ਼ ਕਰਨਾ ਸੀ, ਤੇ ਉਹ ਸਾਨੂੰ ਜਿਹੜੀ ਸਬਸਿਡੀ ਪਹਿਲੀ ਜਿਹੜੀ ਕਿਸ਼ਤ ਹੈ ਉਹਦੀ ਉਹ ਉਸ ਟਾਈਮ ਤੇ ਜਾਰੀ ਕਰ ਦਿੰਦਾ ਹੈ।
ਹੂੰ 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 ਜੀ,
ਤੇ ਜਿਹੜੀ ਦੂਸਰੀ ਸਬਸਿਡੀ ਦੀ ਕਿਸ਼ਤ ਹੈਗੀ ਹੈ, ਜਿਸ ਤਰ੍ਹਾਂ ਸਟੇਟ ਇੰਪਲੀਮੈਂਟਿੰਗ ਏਜੰਸੀ ਦੀ ਗੱਲ ਕੀਤੀ ਹੈ ਮੈਂ, ਉਹ ਜਦੋਂ ਪ੍ਰੋਜੈਕਟ ਹੈ ਉਹਦੀ ਮੋਨੀਟਰਿੰਗ ਕਰਦੀ ਹੈ, ਚੈੱਕ ਕਰਦੀ ਹੈ ਉਹਨੂੰ, ਉਹ ਚੈੱਕ ਕਰਨ ਤੋਂ ਬਾਅਦ ਜਦੋਂ ਪ੍ਰੋਜੈਕਟ ਕੰਪਲੀਟ ਹੋ ਜਾਂਦਾ ਹੈ ਤਾਂ ਉਹ ਸੈਕੰਡ ਇੰਸਟਾਲਮੈਂਟ ਉਦੋਂ ਜਾਰੀ ਹੋ ਜਾਂਦੀ ਹੈ।
ਠੀਕ ਹੈ। ਹੂੰ ਜੀ ਜੀ। ਯਾਨੀ ਇੱਕ ਵਾਰੀ ਦੇਖੋ, ਕੰਮ ਤਾਂ ਆਪ ਹੀ ਸ਼ੁਰੂ ਕਰਨਾ ਪਊਗਾ, ਸਰਕਾਰ ਦਾ ਕੰਮ ਹੈ, ਕਈ ਵਾਰੀ ਥੋੜਾ ਟਾਈਮ ਵੀ ਲੈ ਜਾਂਦਾ, ਇਸ ਤੇ ਘਬਰਾਹਟ ਕਰਨ ਦੀ ਲੋੜ ਨਹੀਂ, ਸਬਸਿਡੀ ਮਿਲੂਗੀ ਜ਼ਰੂਰ, ਇਹ ਗਰੰਟੀ।
ਬਿਲਕੁਲ ਬਿਲਕੁਲ
ਅੱਛਾ, ਕਈ ਨਾ ਹੁਣ ਸਰਕਾਰ ਦੀਆਂ ਸਕੀਮਾਂ ਦਾ ਨਜਾਇਜ਼ ਫਾਇਦਾ ਉਠਾਉਣ ਦੀ ਵੀ ਕੋਸ਼ਿਸ਼ ਕਰਦੇ ਆ ਸਾਡੇ ਕਈ ਵੀਰ, ਵੀ ਚੱਲ ਯਾਰ ਸਬਸਿਡੀ ਲੈ ਕੇ ਆਦਾ ਇੱਧਰ ਉੱਧਰ ਕਰ ਦਿਆਂਗੇ, ਵੀ ਮੈਂ ਕੋਈ ਕਿਸੇ ਬੱਕਰੀ ਪਾਲਕ ਤੋਂ ਬੱਕਰੀਆਂ ਲੈ ਆਇਆ, ਵੀ ਉਧਾਰੀਆਂ ਮੈਨੂੰ ਦੇ ਦੇ ਯਾਰ, ਮੈਨੂੰ ਹਨਾ ਦਿਖਾਣੀ ਹੈ ਅਫਸਰਾਂ ਜਦੋਂ ਸਰਵੇ ਤੇ ਆਉਣਗੇ, ਉਸ ਤੋਂ ਬਾਅਦ ਮੈਂ ਉਹਨੂੰ ਵਾਪਸ ਕਰਿਆ, ਖੁਰਦ-ਬੁਰਦ ਕਰਿਆ। ਹੁਣ ਗੱਲ ਇਹ ਹੈ ਵੀ ਮੈਂ ਸਬਸਿਡੀ ਦੀ ਪੂਰੀ ਰਕਮ ਲੈ ਲਈ ਤੇ ਅਫਸਰਾਂ ਨੂੰ ਪੂਰਾ ਸੰਤੁਸ਼ਟ ਕਰਤਾ ਵੀ ਇੱਥੇ ਪੂਰਾ ਬੱਕਰੀਆਂ ਭੇਡਾਂ ਦਾ ਕੰਮ ਹੋ ਗਿਆ, ਜਾਂ ਪੋਲਟਰੀ ਫਾਰਮ ਮੈਂ ਖੋਲ੍ਹ ਲਿਆ ਹੋਇਆ, ਜਾਂ ਮੈਂ ਪਿਗਰੀ ਫਾਰਮ ਖੋਲ੍ਹ ਲਿਆ ਹੋਇਆ, ਤੇ ਬਾਅਦ ਦੇ ਵਿੱਚ ਮੈਂ ਆਪਦਾ ਵੇਚ ਵੱਟ ਕੇ ਉਹ ਜਾਵਾਂ, ਤੇ ਕੀ ਇਸ ਦੀ ਕੋਈ ਪੜਤਾਲ, ਇਸ ਦੀ ਕੋਈ ਚੈਕਿੰਗ ਵਗੈਰਾ ਦਾ ਵੀ ਪ੍ਰੋਵੀਜ਼ਨ ਹੈਗਾ ਜੀ?
ਬਿਲਕੁਲ ਜੀ, ਸਮੇਂ-ਸਮੇਂ ਤੇ ਇਹਦੀ ਜਿਹੜੀ ਮੋਨੀਟਰਿੰਗ ਹੁੰਦੀ ਰਹੂਗੀ, ਈਵਨ ਪ੍ਰੋਜੈਕਟ ਦੇ ਖਤਮ ਹੋਣ ਦੇ ਦੋ ਸਾਲ ਬਾਅਦ ਤੱਕ ਇਹਦੀ ਮੋਨੀਟਰਿੰਗ ਹੁੰਦੀ ਰਹਿਣੀ ਹੈ।
ਜੀ, ਕੀ ਬਾਤ
ਇਸ ਕਰਕੇ ਮੇਰੀ ਅਪੀਲ ਹੈ ਸਾਰਿਆਂ ਨੂੰ ਵੀ ਆਪਾਂ ਇਹ ਕੰਮ ਨਾ ਕਰੀਏ, ਪ੍ਰੈਕਟੀਕਲ ਰੂਪ ਦੇ ਵਿੱਚ ਆਪਾਂ ਇਸ ਨੂੰ ਕਰੀਏ।
ਜੀ। ਜੀ, ਕਿਉਂਕਿ ਸਰਕਾਰ ਜੇ ਸਾਨੂੰ ਰੁਜ਼ਗਾਰ ਦਾ ਇੱਕ ਮੌਕਾ ਦੇ ਰਹੀ ਹੈ ਆਪਣੇ ਪੈਰਾਂ ਤੇ ਖੜੇ ਹੋਣ ਦਾ ਆਰਥਿਕ ਤੌਰ ਤੇ, ਤੇ ਸਾਨੂੰ ਉਸ ਦਾ ਲਾਭ ਉਠਾਉਣਾ ਚਾਹੀਦਾ, ਉਹਦੇ ਵਿੱਚੋਂ ਕੋਈ ਚੋਰ ਮੋਰੀ ਨਹੀਂ ਭਾਲਣੀ ਚਾਹੀਦੀ ਕਿ ਇਸ ਦਾ ਫਾਇਦਾ ਅਸੀਂ ਕਿਵੇਂ ਲੈਣਾ।
ਬਿਲਕੁਲ ਬਿਲਕੁਲ
ਹੁਣ ਕਈ ਵਾਰੀ ਕੀ ਹੁੰਦਾ ਹੈ ਕਿ ਬੇਸ਼ੱਕ ਕਈ ਵਾਰੀ ਸਾਡੇ ਪਸ਼ੂ ਪਾਲਕ ਵੀਰ, ਕਿਸਾਨ ਵੀਰ ਇਹ ਕਹਿੰਦੇ ਆ ਜੀ ਸਾਨੂੰ ਆ ਕੰਪਿਊਟਰ ਜਾਂ ਨਹੀਂ ਚਲਾਉਣਾ ਆਉਂਦਾ, ਤੇ ਐਂ ਜੇ ਵੀ ਹਨਾ ਵੀ ਕੋਈ ਵੈਬਸਾਈਟ ਜੇ ਤੇ ਅਸੀਂ ਨਹੀਂ ਜਾ ਸਕਦੇ, ਤਾਂ ਚਲੋ ਉਹਨਾਂ ਲਈ ਤਾਂ ਹੱਲ ਤੁਸੀਂ ਦੱਸਤਾ ਵੀ ਨੇੜੇ ਦੀ ਜੇ ਕੋਈ ਵੈਟਰਨਰੀ ਕਲੀਨਿਕ ਹੈਗੀ ਹੈ, ਕੋਈ ਪਸ਼ੂਆਂ ਦਾ ਹਸਪਤਾਲ ਹੈਗਾ, ਉੱਥੇ ਜਾ ਕੇ ਤੁਸੀਂ ਪੁੱਛ ਸਕਦੇ ਹੋ। ਪਰ ਅੱਜ ਦਾ ਸਾਡਾ ਜਿਹੜਾ ਕਿਸਾਨ ਹੈ, ਅੱਜ ਦਾ ਸਾਡਾ ਜਿਹੜਾ ਪਸ਼ੂ ਪਾਲਕ ਹੈ, ਬਹੁਤ ਸਮਾਰਟ ਹੋ ਚੁੱਕਿਆ। ਉਹ ਮੋਬਾਈਲ ਫੋਨ, ਸਮਾਰਟਫੋਨਸ ਵੀ ਚਲਾਉਂਦਾ, ਉਹ ਕੰਪਿਊਟਰ ਵੀ ਚਲਾਉਂਦਾ, ਉਹ ਲੈਪਟਾਪ ਵੀ ਚਲਾਉਂਦਾ ਔਰ ਸੋਸ਼ਲ ਮੀਡੀਆ ਤੇ ਵੀ ਇੰਟਰੈਕਟ ਕਰਦਾ ਹੈ, ਜਾਣਕਾਰੀਆਂ ਸਾਂਝੀਆਂ ਵੀ ਕਰਦਾ ਹੈ, ਜਾਣਕਾਰੀਆਂ ਪ੍ਰਾਪਤ ਵੀ ਕਰਦਾ ਹੈ। ਤੋ ਜੇਕਰ ਕੰਪਿਊਟਰ ਇੰਟਰਨੈਟ ਦੇ ਨਾਲ ਕੋਈ ਵੀ ਬੰਦਾ ਕੰਫਰਟੇਬਲ ਹੈ, ਉਹਨੂੰ ਸਾਰਾ ਆਪਰੇਟ ਕਰਨਾ ਆਉਂਦਾ ਹੈ, ਤਾਂ ਉਹ ਵਧੀਕ ਜਾਣਕਾਰੀ ਲਈ ਕੋਈ ਵੈਬਸਾਈਟ ਵਗੈਰਾ ਹੈਗਾ, ਕੋਈ ਪੋਰਟਲ ਹੈਗਾ ਜੀ?
ਬਿਲਕੁਲ ਜੀ, ਇਹਦਾ ਪੋਰਟਲ ਹੈ N L M dot Udyami Mitra dot in
N L M dot Udyami Mitra dot in.
dot in.
ਸੋ ਇੱਥੇ ਪਸ਼ੂ ਪਾਲਕ ਔਰ ਕਿਸਾਨ ਵੀਰੋ, ਤੁਹਾਨੂੰ ਪੂਰੀ ਜਾਣਕਾਰੀ ਹੈ ਜਿਹੜੀ ਇਸ ਵੈਬਸਾਈਟ ਤੇ ਤੁਹਾਨੂੰ ਪ੍ਰਾਪਤ ਹੋ ਜੂਗੀ। ਔਰ ਜਿਹੜੀ ਅਰਜ਼ੀ ਦੇਣੀ ਹੈ ਸਰ, ਉਹ ਵੀ ਆਨਲਾਈਨ ਹੀ ਹੋਊਗੀ?
ਇਹ ਇਸੇ ਪੋਰਟ ਤੇ ਪੋਰਟਲ ਦੇ ਉੱਪਰ ਅਰਜ਼ੀ ਜਿਹੜੀ ਆਨਲਾਈਨ ਹੀ ਸਬਮਿਟ ਹੋਣੀ ਹੈ।
ਜੀ। ਔਰ ਜਿਹੜਾ ਸਾਡਾ ਕੋਈ ਆਧਾਰ ਕਾਰਡ ਹੈਗਾ ਜਾਂ ਕੋਈ ਹੋਰ ਦਸਤਾਵੇਜ਼ ਹੈ, ਉਹ ਵੀ ਸਕੈਨ ਹੋ ਕੇ ਅਪਲੋਡ ਹੋ ਜਾਂਦਾ ਜੀ ਇੱਥੇ?
ਹਾਂ, ਸਕੈਨ ਹੋ ਕੇ ਸਾਰੇ ਡਾਕੂਮੈਂਟਸ ਜਿਹੜੇ ਹੈਗੇ ਆ ਸਾਡੇ ਅਪਲੋਡ ਹੋ ਜਾਣੇ ਆ।
ਜੀ
ਇੱਥੇ ਮੈਂ ਅਪੀਲ ਕਰਨੀ ਚਾਹੂੰਗਾ ਵੀ ਜਿਹੜੇ, ਕਿਉਂਕਿ ਦਿੱਲੀ ਜਾਣੀ ਹੈ ਸਾਡੀ ਇਹ ਸੈਂਟਰ ਗਵਰਨਮੈਂਟ ਕੋਲੇ, ਇਹ ਸਾਡੇ ਜਿਹੜੇ ਡਾਕੂਮੈਂਟਸ ਹੈ ਇਹਨਾਂ ਦੀ ਟਰਾਂਸਲੇਸ਼ਨ ਕਰਾ ਕੇ ਇੰਗਲਿਸ਼ ਦੇ ਵਿੱਚ ਆਪਾਂ ਉਹ ਨੋਟਰੀ ਤੋਂ ਤਸਦੀਕ ਕਰਾ ਕੇ ਆਪਾਂ ਅਪਲੋਡ ਕਰਨੇ ਆ।
ਹੂੰ ਜੀ, ਯਾਨੀ ਜੇ ਕੋਈ ਸਪੋਜ਼ ਮੇਰਾ ਟ੍ਰੇਨਿੰਗ ਦਾ ਸਰਟੀਫਿਕੇਟ ਪੰਜਾਬੀ ਦੇ ਵਿੱਚ ਹੈ, ਤਾਂ ਉਹਦਾ ਅੰਗਰੇਜ਼ੀ ਅਨੁਵਾਦ ਕਰਾ ਕੇ ਤਸਦੀਕਸ਼ੁਦਾ ਕਾਪੀ ਹੈ ਜਿਹੜੀ ਉਹ ਅਸੀਂ ਭੇਜਣੀ ਹੈ।
ਬਿਲਕੁਲ ਜੀ, ਉਹ ਹੀ ਆਪ
ਓਰੀਜਨਲ ਵੀ ਅਪਲੋਡ ਕਰਨੀ ਹੈ ਕਿ ਇਕੱਲੀ ਉਹੀ
ਨਹੀਂ, ਉਹਦੀ ਆਪਣੀ ਜਿਹੜੀ ਟਰਾਂਸਲੇਟਡ ਹੈ ਜੀ।
ਟਰਾਂਸਲੇਟਡ ਜਿਹੜਾ ਉਹਦਾ ਵਰਸ਼ਨ ਹੈ ਅਸੀਂ ਉਸ ਨੂੰ ਕਰਨਾ ਹੈ ਅਪਲੋਡ, ਕਿਉਂਕਿ ਭਾਸ਼ਾ ਦਾ ਥੋੜ੍ਹਾ ਜਿਹਾ ਮੁੱਦਾ ਹੈਗਾ। ਜਿਹੜਾ ਵੀ ਦਸਤਾਵੇਜ਼ ਤੁਸੀਂ ਸਪੋਰਟਿੰਗ ਡਾਕੂਮੈਂਟ, ਜਿਹਨੂੰ ਮੈਂ ਬੋਲਚਾਲ ਦੀ ਭਾਸ਼ਾ 'ਚ ਕਹਿੰਦੇ ਹਾਂ, ਤੁਸੀਂ ਅਪਲੋਡ ਕਰਨਾ ਹੈ, ਤਾਂ ਉਹ ਜੇ ਪੰਜਾਬੀ ਭਾਸ਼ਾ 'ਚ ਹੈ ਤਾਂ ਉਹਦਾ ਅੰਗਰੇਜ਼ੀ ਅਨੁਵਾਦ ਨੋਟਰੀ ਪਬਲਿਕ ਤੋਂ ਤਸਦੀਕ ਕਰਾ ਕੇ ਉਸ ਨੂੰ ਅਪਲੋਡ ਕਰਨਾ ਹੈ ਔਰ ਕਿਸੇ ਕਿਸਮ ਦੀ ਸਮੱਸਿਆ ਜਿਹੜੀ ਉਹ ਨਹੀਂ ਆਉਣੀਗੀ।
ਬਿਲਕੁਲ ਜੀ, ਤਸਦੀਕ ਕਰਾ ਕੇ।
ਹੁਣ ਸਰ ਨੇ ਸਾਰਾ ਕੁਝ ਤਾਂ ਦੱਸਤਾ, ਪਰ ਫਿਰ ਵੀ ਕਈ ਸਵਾਲ ਐਸੇ ਰਹਿ ਗਏ ਹੋਣਗੇ ਜਿਹੜੇ ਮੇਰੇ ਤੋਂ ਪੁੱਛਣੇ ਰਹਿ ਗਏ ਹੋਣਗੇ, ਪਰ ਡਾਕਟਰ ਰਾਮਪਾਲ ਮਿੱਤਲ ਜੀ ਚਾਹੁੰਦੇ ਹੋਣਗੇ ਕਿ ਉਹ ਗੱਲਾਂ ਤੁਹਾਡੇ ਤੱਕ ਪਹੁੰਚਣ। ਸੋ ਕੋਈ ਐਸੀ ਗੱਲ ਡਾਕਟਰ ਰਾਮਪਾਲ ਜਿਹੜੀ ਮੇਰੇ ਤੋਂ ਪੁੱਛਣੀ ਰਹਿ ਗਈ ਹੋਵੇ ਪਰ ਤੁਸੀਂ ਦੱਸਣੀ ਚਾਹੁੰਦੇ ਹੋ ਸਾਡੇ ਪਸ਼ੂ ਪਾਲਕ ਵੀਰਾਂ ਨੂੰ, ਤਾਂ ਸਾਂਝੀ ਕਰ ਸਕਦੇ ਹੋ
ਬਸ ਮੈਂ ਇਹੀ ਦੱਸਣੀ ਚਾਹੁੰਦਾ ਜੀ, ਜੋ ਸਾਡਾ ਇਹ ਪ੍ਰੋਜੈਕਟ ਹੈਗਾ, ਜਿਸ ਤਰ੍ਹਾਂ ਪਹਿਲਾਂ ਮੈਂ ਗੱਲ ਕੀਤੀ ਹੈ, ਇਹ ਕਾਫੀ ਵੱਡਾ ਪ੍ਰੋਜੈਕਟ ਹੈ, ਇੱਕ ਉਦਯੋਗ ਦੀ ਸਥਾਪਤੀ ਹੈ ਇਹ, ਤੇ ਸਰਕਾਰ ਵੱਲੋਂ ਇਹਦੀ ਪਹਿਲ ਕਦਮ ਕੀਤੀ ਗਈ ਹੈ।
ਜੀ।
ਸਾਨੂੰ ਇਹਦਾ ਭਰਪੂਰ ਫਾਇਦਾ ਉਠਾਉਣਾ ਚਾਹੀਦਾ ਹੈ ਤੇ ਕੁੱਲ ਕੋਈ ਇਹਦੀ ਝੂਠ ਮੂਠ ਨਹੀਂ ਸਾਨੂੰ ਕਰਨਾ ਚਾਹੀਦਾ, ਬਿਲਕੁਲ ਓਰੀਜਨਲ ਲੈਵਲ ਤੇ ਅਸੀਂ ਉਹਨੂੰ ਸਥਾਪਿਤ ਕਰੀਏ। ਇਹਦੇ ਨਾਲ ਬਹੁਤ ਵੱਡਾ ਪ੍ਰੋਜੈਕਟ ਹੋਣ ਦੇ ਨਾਲ ਕਰਕੇ ਵੀ ਬਹੁਤ ਸਾਰੇ ਜਿਹੜੇ ਜਿਹੜੇ ਸਾਡੇ ਜਿਹੜੇ ਰੁਜ਼ਗਾਰ ਦੇ ਅਵਸਰ ਬਹੁਤ ਜ਼ਿਆਦਾ ਸਾਨੂੰ ਮਿਲਣਗੇ।
ਜੀ
ਇਹਦੇ 'ਚ ਸਾਨੂੰ ਜੋ ਮੀਟ ਹੈਗਾ, ਜੋ ਸਾਨੂੰ ਆਂਡੇ ਹੈ ਜਾਂ ਉੱਨ ਹੈਗੀ ਹੈ, ਉਹਦੀ ਬਹੁਤ ਪੈਦਾਵਾਰ ਹੋਊਗੀ।
ਹੂੰ
ਜਦੋਂ ਐਡਾ ਵੱਡਾ ਪ੍ਰੋਜੈਕਟ ਅਸੀਂ ਜਾਨਵਰ ਰੱਖਾਂਗੇ ਇਹਦੇ ਨਾਲ ਸੰਬੰਧਿਤ, ਤੇ ਸਾਡੇ ਜਿਹੜਾ ਕੀ ਹੋਊਗਾ, ਸਾਡੀ ਜਿਹੜੀ ਘਰੇਲੂ ਲੋੜਾਂ ਹੈ ਉਹਦੀ ਪੂਰਤੀ ਤਾਂ ਹੋਏਗੀ ਹੋਏਗੀ, ਇਹ ਜੋ ਸਾਡੇ ਕੋਲੇ ਵਾਧੂ ਪੈਦਾਵਾਰ ਹੋਊਗੀ ਤੇ ਉਹ ਅਸੀਂ ਫੋਰਨ ਕੰਟਰੀ ਦੇ ਵਿੱਚ ਜਿਹੜਾ ਐਕਸਪੋਰਟ ਕਰਕੇ ਉਹਦਾ ਸਾਨੂੰ ਜਿਹੜਾ ਰੈਵਨਿਊ ਵੀ ਅਸੀਂ ਇਹਦੇ ਨਾਲ ਜਨਰੇਟ ਕਰ ਸਕਦੇ ਹਾਂ।
ਜੀ ਜੀ ਕਮਾ ਸਕਦੇ, ਔਰ ਦੇਸ਼ ਦੇ ਲਈ ਵੀ ਫੋਰਨ ਕਰੰਸੀ ਹੈ ਜਿਹੜੀ ਇੱਕ ਬਹੁਤ ਵੱਡੀ ਐਸੈਟ ਬਣ ਕੇ ਆਉਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ।
Dairy Vikas Munch ਦੇ ਮੁਖੀ ਵੱਲੋਂ ਜਾਂ ਮੁੱਖ ਸੰਚਾਲਕ ਵਜੋਂ ਡਾਕਟਰ ਰਾਮਪਾਲ ਮਿੱਤਲ ਜੀ, ਜੇ ਨਿੱਜੀ ਤੌਰ ਤੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਕੋਈ ਈਮੇਲ ਜਾਂ ਆਪਣਾ ਕੋਈ ਫੋਨ ਨੰਬਰ ਜੇ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ?
ਮੈਨੂੰ ਮੈਸੇਜ ਜਿਹੜਾ ਕਮੈਂਟਸ ਵਿੱਚ ਡ੍ਰੌਪ ਕਰ ਦਿਓ ਜੀ, ਮੈਂ ਮੈਸੇਜ ਦਾ ਜਵਾਬ ਜਿਹੜਾ ਹੈਗਾ ਉਹ ਪ੍ਰੋਪਰ ਤਰੀਕੇ ਨਾਲ ਹਰ ਇੱਕ ਨੂੰ ਦਿਆਂਗਾ ਜੀ।
ਜੀ ਜੀ। ਔਰ ਜੇ ਸਾਡਾ ਕੋਈ ਦਰਸ਼ਕ ਕਮੈਂਟ ਦੇ ਵਿੱਚ ਕੋਈ ਆਪਣਾ ਫੋਨ ਨੰਬਰ ਦੇ ਕੇ ਚਾਹੁੰਦਾ ਹੋਵੇ ਤੁਹਾਡੇ ਨਾਲ, ਤਾਂ ਤੁਸੀਂ ਉਹਨਾਂ ਨੂੰ ਸੰਪਰਕ ਕਰ ਲਓਗੇ ਫੋਨ ਨੰਬਰ ਤੇ?
ਬਿਲਕੁਲ ਜੀ, ਮੈਂ ਸੰਪਰਕ ਕਰ ਲੂੰਗਾ।
ਜੀ। ਸੋ ਦਰਸ਼ਕ ਵੀਰੋ, ਗੱਲ ਇਹ ਹੈ ਕਿ ਤੁਹਾਡੇ ਲਈ ਇਹ ਇੱਕ ਕੋਸ਼ਿਸ਼ ਹੈ, ਇੱਕ ਉਪਰਾਲਾ ਹੈ ਜਿਹੜਾ ਡਾਕਟਰ ਰਾਮਪਾਲ ਮਿੱਤਲ ਨੇ ਇਹ ਆਰੰਭਿਆ। ਹਾਲਾਂਕਿ ਕੋਈ ਵੀ ਬੰਦਾ ਰਿਟਾਇਰਡ ਲਾਈਫ ਆਪਦੀ ਵਧੀਆ ਸਰਦੀ ਦੇ ਮੌਸਮ 'ਚ ਧੁੱਪ ਸੇਕ ਕੇ ਤੇ ਗਰਮੀਆਂ 'ਚ ਏਸੀ 'ਚ ਬੈਠ ਕੇ ਗੁਜ਼ਾਰ ਸਕਦਾ ਹੁੰਦਾ ਹੈ, ਪਰ ਸਰਕਾਰ, ਪੰਜਾਬ ਸਰਕਾਰ ਦੋਵੇਂ ਸਰਕਾਰਾਂ ਚੰਗੀ ਪੈਨਸ਼ਨ ਹੈ ਜਿਹੜੀ ਉਹ ਦੇ ਰਹੀਆਂ, ਪਰ ਫਿਰ ਵੀ ਇਹਨਾਂ ਦਾ ਇੱਕ ਮਿਸ਼ਨ ਹੈ ਡਾਕਟਰ ਰਾਮਪਾਲ ਮਿੱਤਲ ਹੋਰਾਂ ਦਾ ਕਿ ਰਿਟਾਇਰ ਸਰਕਾਰੀ ਨੌਕਰੀ ਤੋਂ ਹੋਇਆ ਮੈਂ, ਆਪਦੇ ਕੰਮਾਂ 'ਚ ਨਹੀਂ ਹੋਇਆ ਅਜੇ, ਤੋ Dairy Vikas Munch ਨਾਮ ਦਾ ਜੋ ਮਿਸ਼ਨ ਇਹਨਾਂ ਨੇ ਆਰੰਭਿਆ, ਤੋ ਇਸ ਮਿਸ਼ਨ ਦਾ ਹਿੱਸਾ ਬਣੋ, ਇਸ ਦਾ ਫਾਇਦਾ ਉਠਾਓ ਔਰ ਜਿੱਥੇ ਵੀ ਤੁਹਾਨੂੰ ਕਿਸੇ ਵੀ ਕਿਸਮ ਦੀ ਗਾਈਡੈਂਸ ਦੀ ਜ਼ਰੂਰਤ ਹੈ, ਕਿਸੇ ਵੀ ਕਿਸਮ ਦੀ ਦਿਸ਼ਾ ਨਿਰਦੇਸ਼ਾਂ ਦੀ ਜ਼ਰੂਰਤ ਹੈ, ਡਾਕਟਰ ਰਾਮਪਾਲ ਮਿੱਤਲ ਤੁਹਾਡੇ ਲਈ ਹਾਜ਼ਰ ਰਹਿਣਗੇ। ਤੁਸੀਂ ਆਪਣੇ ਕਮੈਂਟਾਂ ਦੇ ਰਾਹੀਂ ਇਹਨਾਂ ਨੂੰ ਆਪਣਾ ਜੋ ਪ੍ਰਤੀਕਿਰਿਆ ਉਹ ਦੇਣੀ ਹੈ, ਆਪਣੇ ਸਵਾਲ ਵੀ ਪੁੱਛ ਸਕੋਗੇ। ਔਰ ਇੱਕ ਬੇਨਤੀ ਮੈਂ ਹੋਰ ਕਰੂੰਗਾ ਡਾਕਟਰ ਸਾਹਿਬ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਹ ਥੋੜ੍ਹਾ ਜਿਹਾ ਇਹਨਾਂ ਦਾ ਉਤਸ਼ਾਹ ਵਧੇ ਔਰ ਇਹ ਹੋਰ ਵੱਧ ਚੜ੍ਹ ਕੇ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰ ਸਕਣ। ਸੋ ਡਾਕਟਰ ਰਾਮਪਾਲ ਮਿੱਤਲ, ਤੁਸੀਂ ਇੱਕ ਬਹੁਤ ਵੱਡਾ ਮਿਸ਼ਨ ਲੈ ਕੇ ਚੱਲੇ ਹੋ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਹੈ। ਔਰ ਤਨਖਾਹ ਲੈ ਕੇ ਤਾਂ ਅਸੀਂ ਸਾਰੇ ਕੰਮ ਕਰਦੇ ਹਾਂ, ਪਰ ਇਸ ਦੀ ਤੁਹਾਨੂੰ ਕੋਈ ਤਨਖਾਹ ਨਹੀਂ ਮਿਲਣੀਗੀ। ਇਹ ਤੁਹਾਡੇ ਬਸ ਅੰਦਰੋਂ ਹੀ ਉੱਠੀ ਆਵਾਜ਼ ਹੈ ਕਿ ਅਸੀਂ ਜਿਹੜੇ ਖੇਤਰ ਨਾਲ ਜੁੜੇ ਹੋ ਤੁਸੀਂ ਤੇ ਉਹਦੇ ਨਾਲ ਜੁੜੇ ਰਹਿਣਾ। ਸੋ ਤੁਸੀਂ ਅੱਜ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਸਟੂਡੀਓ 'ਚ ਆਏ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਅਰੋੜਾ ਸਾਹਿਬ।